ਇੱਕ ਆਦਮੀ ਘਰ ਦੀ ਬੈਲ ਖੜਕਾਉਂਦਾ ਤੇ ਘਰ ਦੇ ਵਿੱਚੋਂ ਇੱਕ ਸੱਤਰ ਸਾਲ ਦਾ ਬਜ਼ੁਰਗ ਬਾਹਰ ਨਿਕਲ ਕੇ ਆਉਂਦਾ ਅਤੇ ਅੱਗੋਂ ਇੱਕ ਪਾਰਸਲ ਵਾਲਾ ਆਉਂਦਾ ਅਤੇ ਉਹ ਉਸ ਬਜ਼ੁਰਗ ਨੂੰ ਕਹਿੰਦਾ ਵੀ ਤੁਹਾਡਾ ਪਾਰਸਲ ਆਇਆ। ਅਤੇ ਜਿਹੜਾ ਬਜ਼ੁਰਗ ਹੁੰਦਾ ਉਹ ਇਹ ਗੱਲ ਕਹਿੰਦਾ ਕਿ ਮੈਂ ਤਾਂ ਕੋਈ ਔਡਰ ਨਹੀਂ ਕੀਤਾ। ਅੱਗੋਂ ਪਾਰਸਲ ਦੇਣ ਵਾਲਾ ਮੁੰਡਾ ਕਹਿੰਦਾ ਵੀ ਦੇਖੋ ਜੀ, ਮੇਰਾ ਤਾਂ ਕੰਮ ਹੈ ਪਾਰਸਲ ਦੇਣਾ, ਤੁਸੀਂ ਜੇ ਔਡਰ ਕੀਤਾ ਹੋਣਾ ਤਾਂ ਹੀ ਇਹ ਪਾਰਸਲ ਆਇਆ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਅਤੇ ਦੂਸਰੀ ਗੱਲ, ਇਸ ਪਾਰਸਲ ਦੇ ਤੁਹਾਡੇ ਤੋਂ ਕੋਈ ਵੀ ਚਾਰਜ ਨਹੀਂ ਲੈਤੇ ਜਾਣਗੇ। ਇਹ ਗੱਲ ਸੁਣਦਿਆਂ ਹੀ ਉਹ ਬਜ਼ੁਰਗ ਉਸ ਲੜਕੇ ਤੋਂ ਪਾਰਸਲ ਲੈ ਲੈਂਦਾ ਅਤੇ ਉਹਦੇ ਜਾਣ ਤੋਂ ਬਾਅਦ ਜਦੋਂ ਉਹ ਉਸ ਬਾਕਸ ਨੂੰ ਖੋਲ੍ਹਦਾ ਤਾਂ ਉਹਦੇ ਵਿੱਚੋਂ ਇੱਕ ਮੋਬਾਇਲ ਫੋਨ ਅਤੇ ਇੱਕ ਸਿੰਮ ਨਿਕਲਦਾ। ਉਦੋਂ ਹੀ ਉਸ ਬਜ਼ੁਰਗ ਦੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਦੋ ਦਿਨ ਪਹਿਲਾਂ ਸਿਟੀ ਬੈਂਕ ਵਾਲਿਆਂ ਦਾ ਫੋਨ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਤੁਹਾਡਾ ਕ੍ਰੈਡਿਟ ਕਾਰਡ ਆ ਜਿਹੜਾ, ਉਸ 'ਤੇ ਇੱਕ ਲੱਕੀ ਡਰਾ ਨਿਕਲਿਆ, ਜਿਸ 'ਤੇ ਕਿ ਤੁਹਾਨੂੰ ਇੱਕ ਮੋਬਾਇਲ ਅਤੇ ਸਿੰਮ ਮਿਲੂਗਾ। ਤਾਂ ਉਸ ਬਜ਼ੁਰਗ ਨੇ ਸੋਚਿਆ ਕਿ ਹੋ ਸਕਦਾ ਇਹ ਉਹਨਾਂ ਨੇ ਹੀ ਭੇਜਿਆ ਹੋਣਾ, ਅਤੇ ਬਜ਼ੁਰਗ ਬਹੁਤ ਜ਼ਿਆਦਾ ਖੁਸ਼ ਹੁੰਦਾ ਅਤੇ ਉਹਨਾਂ ਦੇ ਪਰਿਵਾਰ ਵਾਲੇ ਵੀ ਖੁਸ਼ ਹੁੰਦੇ ਨੇ। ਅਤੇ ਜਦੋਂ ਉਹ ਬਜ਼ੁਰਗ ਇਸ ਮੋਬਾਇਲ ਦੇ ਵਿੱਚ ਆਪਣਾ ਸਿੰਮ ਪਾਉਂਦਾ ਅਤੇ ਆਪਣੀ ਪੂਰੀ ਡਿਟੇਲ ਫਿਲ ਕਰਦਾ, ਤਾਂ ਉਸ ਬਜ਼ੁਰਗ ਦੇ ਕਰੋੜਾਂ ਰੁਪਏ ਖਾਤੇ ਦੇ ਵਿੱਚੋਂ ਸਾਫ਼ ਹੋ ਜਾਂਦੇ ਨੇ। ਇਸ ਤੋਂ ਬਾਅਦ ਇਹ ਜਿਹੜੀ ਖਬਰ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਅਤੇ ਪੁਲਿਸ ਜਾਂਚ ਦੇ ਵਿੱਚ ਜੁਟ ਜਾਂਦੀ ਆ। ਇਸੇ ਘਟਨਾ ਤੋਂ ਤਕਰੀਬਨ ਛੇ ਦਿਨ ਪਹਿਲਾਂ ਸ਼ਹਿਰ ਦੇ ਮਸ਼ਹੂਰ ਡਾਕਟਰ ਨੂੰ ਇੱਕ ਵੀਡੀਓ ਕਾਲ ਆਉਂਦੀ ਹੈ। ਜਦੋਂ ਉਹ ਡਾਕਟਰ ਕਾਲ ਨੂੰ ਅਟੈਂਡ ਕਰਦਾ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ, ਉਸ ਕਾਲ ਅਟੈਂਡ ਕਰਨ ਨਾਲ ਉਸ ਡਾਕਟਰ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਮੁਸ਼ਕਲ ਖੜ੍ਹੀ ਹੋ ਗਈ ਤਾਂ ਬਾਅਦ ਦੇ ਵਿੱਚ ਡਾਕਟਰ ਨੂੰ ਬਹੁਤ ਪਛਤਾਉਣਾ ਪਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ, ਇਹ ਘਟਨਾ ਹਰਿਆਣਾ ਦੇ ਜ਼ਿਲ੍ਹਾ ਹਿਸਾਰ ਦੀ ਹੈ, ਉੱਥੋਂ ਦੇ ਇੱਕ ਨਾਮੀ ਡਾਕਟਰ ਦੀ ਹੈ, ਜਿਸ ਦੀ ਉਮਰ ਤਕਰੀਬਨ ਤਿਹੱਤਰ ਚੁਹੱਤਰ ਸਾਲ ਹੈ। ਦੋਸਤੋ, ਕੀ ਹੁੰਦਾ, ਸ਼ਾਮ ਦੇ ਸਾਢੇ ਚਾਰ ਵਜੇ ਸੀ ਅਤੇ ਡਾਕਟਰ ਸਾਹਿਬ ਘਰ ਦੇ ਵਿੱਚ ਸੌਂ ਰਹੇ ਸੀ, ਤਾਂ ਉਹਨਾਂ ਨੂੰ ਇੱਕ ਵੀਡੀਓ ਕਾਲ ਆਉਂਦੀ ਹੈ। ਵੀਡੀਓ ਕਾਲ ਜਦੋਂ ਹੀ ਵੱਜਦੀ ਹੈ ਤਾਂ ਡਾਕਟਰ ਸਾਹਿਬ ਉਹਨੂੰ ਚੁੱਕਦੇ ਨੇ। ਇਸ ਤੋਂ ਬਾਅਦ ਜਦੋਂ ਕਾਲ ਚੁੱਕਦੇ ਨੇ ਤਾਂ ਅੱਗੋਂ ਇੱਕ ਬਹੁਤ ਸੋਹਣੀ ਲੜਕੀ ਬਹੁਤ ਹੀ ਸੁਰੀਲੀ ਆਵਾਜ਼ ਵਾਲੀ ਬੋਲ ਰਹੀ ਹੁੰਦੀ ਆ। ਤਾਂ ਜਦੋਂ ਡਾਕਟਰ ਸਾਹਿਬ ਅੱਖ ਖੋਲ੍ਹਦੇ ਨੇ ਤਾਂ ਉੱਠ ਕੇ ਬੈਠ ਜਾਂਦੇ ਨੇ। ਇਸ ਤੋਂ ਬਾਅਦ ਡਾਕਟਰ ਸਾਹਿਬ ਉਸ ਲੜਕੀ ਨਾਲ ਗੱਲਬਾਤ ਕਰਦੇ ਨੇ ਅਤੇ ਉਸ ਨੂੰ ਪੁੱਛਦੇ ਨੇ ਵੀ ਤੁਸੀਂ ਕੌਣ? ਤਾਂ ਇਸ ਤੋਂ ਬਾਅਦ ਉਹ ਲੜਕੀ ਕਹਿੰਦੀ ਹੈ ਕਿ ਮੈਂ ਰਾਜਸਥਾਨ ਦੇ ਕੋਟਾ ਤੋਂ ਕਵਿਤਾ ਅਗਰਵਾਲ ਬੋਲ ਰਹੀ ਹਾਂ। ਜਿਵੇਂ ਹੀ ਕਵਿਤਾ ਨੇ ਗੱਲਬਾਤ ਕੀਤੀ ਤਾਂ ਡਾਕਟਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਕੋਈ ਗਲਤਫਹਿਮੀ ਹੋ ਗਈ, ਤੁਸੀਂ ਕਿਤੇ ਗਲਤ ਜਗ੍ਹਾ ਨੰਬਰ ਲਗਾ ਲਿਆ, ਤੁਹਾਨੂੰ ਪਤਾ ਨਹੀਂ ਮੈਂ ਕੌਣ ਬੋਲ ਰਿਹਾ। ਇਹ ਗੱਲ ਸੁਣਦਿਆਂ ਹੀ ਲੜਕੀ ਬੋਲੀ, ਮੈਨੂੰ ਤਾਂ ਪਤਾ ਨਹੀਂ ਵੀ ਤੁਸੀਂ ਕੌਣ ਬੋਲ ਰਹੇ ਹੋ, ਪਰ ਤੁਹਾਡੀ ਆਵਾਜ਼ ਬਹੁਤ ਵਧੀਆ ਗੀ ਅਤੇ ਤੁਸੀਂ ਬਹੁਤ ਵਧੀਆ ਲੱਗ ਰਹੇ ਹੋ, ਮੇਰਾ ਦਿਲ ਕਰ ਰਿਹਾ ਤੁਹਾਡੇ ਨਾਲ ਗੱਲਬਾਤ ਕਰਾਂ। ਡਾਕਟਰ ਸਾਹਿਬ ਦੀ ਬੋਲੀ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਉਹ ਇੱਕ ਪੜ੍ਹੇ ਲਿਖੇ ਇਨਸਾਨ ਨੇ। ਅੱਗੋਂ ਲੜਕੀ ਕਹਿੰਦੀ ਹੈ ਕਿ ਮੈਨੂੰ ਉਮਰ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਇਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਉਹਨਾਂ ਦੀ ਚੈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਚੈਟ ਤੋਂ ਅੱਗੇ ਗੱਲ ਵੱਧ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਲੜਕੀ ਡਾਕਟਰ ਨੂੰ ਕਹਿੰਦੀ ਹੈ ਵੀ ਮੈਨੂੰ ਕੁਝ ਦਿਖਾਓ। ਤਾਂ ਡਾਕਟਰ ਸਾਹਿਬ ਕਹਿੰਦੇ ਨੇ ਵੀ ਕੀ ਦਿਖਾਵਾਂ? ਤਾਂ ਉਹ ਲੜਕੀ ਕਹਿੰਦੀ ਹੈ ਤੁਸੀਂ ਬਾਥਰੂਮ ਦੇ ਵਿੱਚ ਆ ਜਾਓ। ਅੱਗੋਂ ਫਿਰ ਡਾਕਟਰ ਸੋਚਦਾ ਕਿ ਜਦੋਂ ਲੜਕੀ ਖੁਦ ਮੈਨੂੰ ਬਾਥਰੂਮ ਦੇ ਵਿੱਚ ਬੁਲਾ ਰਹੀ ਆ ਤਾਂ ਮੈਨੂੰ ਕੀ ਹਰਜ ਆ ਬਾਥਰੂਮ ਦੇ ਵਿੱਚ ਜਾਣ ਤੋਂ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਬਾਥਰੂਮ ਦੇ ਵਿੱਚ ਚਲੇ ਜਾਂਦੇ ਨੇ। ਤਾਂ ਜਿਵੇਂ ਜਿਵੇਂ ਅੱਗੇ ਲੜਕੀ ਡਾਕਟਰ ਸਾਹਿਬ ਨਾਲ ਗੱਲ ਕਰਦੀ ਹੈ ਅਤੇ ਆਪਣੇ ਕੱਲੇ ਕੱਲੇ ਕੱਪੜੇ ਸਰੀਰ ਤੋਂ ਉਤਾਰਦੀ ਜਾਂਦੀ ਹੈ, ਉਵੇਂ ਉਵੇਂ ਡਾਕਟਰ ਸਾਹਿਬ ਵੀ ਆਪਣੇ ਸਰੀਰ ਤੋਂ ਇੱਕ ਇੱਕ ਕੱਪੜਾ ਉਤਾਰਦੇ ਜਾਂਦੇ ਨੇ। ਥੋੜ੍ਹੇ ਟਾਈਮ ਦੇ ਵਿੱਚ ਉਹ ਦੋਨੋਂ ਜਾਣੇ ਨਿਰਵਸਤਰ ਹੋ ਜਾਂਦੇ ਨੇ ਅਤੇ ਇਸ ਤੋਂ ਬਾਅਦ ਛੇ ਮਿੰਟ ਚੌਦਾਂ ਸੈਕਿੰਡ ਗੱਲ ਕਰਨ ਤੋਂ ਬਾਅਦ ਉਹ ਲੜਕੀ ਕਾਲ ਕੱਟ ਦਿੰਦੀ ਆ ਅਤੇ ਡਾਕਟਰ ਸਾਹਿਬ ਆਪਣੇ ਕੱਪੜੇ ਪਹਿਨ ਲੈਂਦੇ ਨੇ। ਤਾਂ ਥੋੜ੍ਹੇ ਟਾਈਮ ਬਾਅਦ ਉਸ ਲੜਕੀ ਦੀ ਇੱਕ ਕਾਲ ਆਉਂਦੀ ਆ ਅਤੇ ਉਹ ਕਹਿੰਦੀ ਹੈ ਕਿ ਮੈਨੂੰ ਪੈਸੇ ਚਾਹੀਦੇ ਨੇ ਅਤੇ ਅੱਗੋਂ ਡਾਕਟਰ ਸਾਹਿਬ ਪੁੱਛਦੇ ਨੇ ਕਿ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ? ਉਹ ਕਹਿੰਦੀ ਆ ਮੈਨੂੰ ਪੰਜ ਹਜ਼ਾਰ ਰੁਪਈਆ ਚਾਹੀਦਾ। ਤੇ ਡਾਕਟਰ ਸਾਹਿਬ ਕਹਿੰਦਾ ਵੀ ਮੈਂ ਤਾਂ ਕੋਈ ਯੂ ਪੀ ਆਈ ਜਾਂ ਔਨਲਾਈਨ ਟ੍ਰਾਂਜੈਕਸ਼ਨ ਨਹੀਂ ਕਰਨ ਜਾਣਦਾ ਅਤੇ ਨਾ ਹੀ ਮੈਂ ਕਦੇ ਕੀਤੀ ਆ। ਅਤੇ ਉਹ ਲੜਕੀ ਬਹੁਤ ਜ਼ਿਆਦਾ ਗੁੱਸੇ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਧਮਕੀ ਦਿੰਦੇ ਆ ਕਿ ਤੁਸੀਂ ਨਹੀਂ ਜਾਣਦੇ ਮੇਰੇ ਬਾਰੇ, ਵੀ ਇਹ ਜਿਹੜੀ ਤੁਹਾਡੀ ਮੈਂ ਵੀਡੀਓ ਰਿਕਾਰਡ ਕਰ ਚੁੱਕੀ ਹਾਂ, ਇਹ ਮੈਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਵਾਇਰਲ ਕਰੂੰਗੀ ਤਾਂ ਤੁਸੀਂ ਸੋਚੋ ਕਿ ਤੁਹਾਡੇ ਨਾਲ ਕੀ ਬਣੂਗੀ। ਤੁਹਾਡੇ ਰਿਸ਼ਤੇਦਾਰ, ਤੁਹਾਡੇ ਆਸ ਪੜੋਸ ਦੇ ਜਿੰਨੇ ਵੀ ਤੁਹਾਨੂੰ ਲੋਕ ਜਾਣਦੇ ਨੇ, ਜਦੋਂ ਤੁਹਾਡੀ ਇਸ ਅਵਸਥਾ ਦੇ ਵਿੱਚ ਵੀਡੀਓ ਦੇਖਣਗੇ ਤਾਂ ਤੁਹਾਡੇ ਨਾਲ ਕੀ ਬੀਤੂਗੀ, ਤੁਹਾਡੀ ਇੱਜ਼ਤ ਮਲੀਆਮੇਟ ਹੋ ਜਾਵੇਗੀ। ਤਾਂ ਇਸ ਤੋਂ ਬਾਅਦ ਉਹ ਲੜਕੀ ਫੋਨ ਕੱਟ ਦਿੰਦੀ ਆ। ਫੋਨ ਕੱਟਣ ਤੋਂ ਬਾਅਦ ਡਾਕਟਰ ਸਾਹਿਬ ਪਰੇਸ਼ਾਨ ਹੋ ਜਾਂਦੇ ਨੇ ਵੀ ਆਖਿਰਕਾਰ ਇਹ ਲੜਕੀ ਮੈਨੂੰ ਕਹਿ ਕੀ ਗਈ। ਥੋੜ੍ਹਾ ਟਾਈਮ ਪਰੇਸ਼ਾਨ ਰਹਿੰਦੇ ਨੇ, ਇਸ ਤੋਂ ਬਾਅਦ ਉਹ ਸੌਂ ਜਾਂਦੇ ਨੇ। ਥੋੜ੍ਹੇ ਟਾਈਮ ਬਾਅਦ ਜਦੋਂ ਉਹਨਾਂ ਨੂੰ ਜਾਗ ਆਉਂਦੀ ਹੈ ਤਾਂ ਇਸ ਤੋਂ ਬਾਅਦ ਉਹ ਫਿਰ ਉਸ ਲੜਕੀ ਨੂੰ ਫੋਨ ਕਾਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਲੜਕੀ ਦਾ ਫੋਨ ਸਵਿਚ ਆਫ ਆ ਰਿਹਾ ਸੀ। ਅੱਠ ਅਗਸਤ ਦੋ ਹਜ਼ਾਰ ਚੌਵੀ ਦੀ ਇਹ ਘਟਨਾ ਸੀ। ਇਸ ਤੋਂ ਬਾਅਦ ਨੌ ਅਗਸਤ, ਦਸ ਅਗਸਤ, ਗਿਆਰਾਂ ਅਗਸਤ ਤੱਕ ਚਾਰ ਦਿਨ ਬੀਤ ਜਾਂਦੇ ਨੇ। ਡਾਕਟਰ ਸਾਹਿਬ ਦੇ ਮਨ ਦੇ ਵਿੱਚ ਇਹ ਫਿੱਟ ਹੋ ਜਾਂਦਾ ਕਿ ਹੁਣ ਤੱਕ ਕਿਸੇ ਦਾ ਫੋਨ ਨਹੀਂ ਆਇਆ, ਨਾ ਕਿਸੇ ਦੀ ਕਾਲ ਆਈ ਹੈ, ਇਹ ਹੋ ਸਕਦਾ ਵੀ ਕੋਈ ਫੇਕ ਕਾਲ ਹੋਵੇ। ਇਸ ਕਰਕੇ ਡਾਕਟਰ ਸਾਹਿਬ ਬਹੁਤ ਜ਼ਿਆਦਾ ਟੈਨਸ਼ਨ, ਉਸ ਟਾਈਮ ਬਾਹਲੀ ਟੈਨਸ਼ਨ ਨਹੀਂ ਲੈਂਦੇ। ਤਾਂ ਹੁਣ ਆ ਜਾਂਦੀ ਹੈ ਬਾਰਾਂ ਅਗਸਤ। ਬਾਰਾਂ ਅਗਸਤ ਨੂੰ ਦੁਪਹਿਰ ਦੋ ਵੱਜ ਕੇ ਪੰਦਰਾਂ ਮਿੰਟਾਂ 'ਤੇ ਇੱਕ ਫੋਨ ਕਾਲ ਆਉਂਦੀ ਹੈ। ਤਾਂ ਉਹ ਜਦੋਂ ਡਾਕਟਰ ਸਾਹਿਬ ਫੋਨ ਕਾਲ ਅਟੈਂਡ ਕਰਦੇ ਨੇ ਤਾਂ ਅੱਗੋਂ ਇੱਕ ਵਰਦੀਧਾਰੀ ਅਫਸਰ ਗੱਲ ਕਰ ਰਿਹਾ ਹੁੰਦਾ, ਤੇ ਜਦੋਂ ਉਹ ਡਾਕਟਰ ਸਾਹਿਬ ਨਾਲ ਗੱਲ ਕਰਦੇ ਨੇ ਤਾਂ ਅੱਗੋਂ ਦੱਸਦਾ ਕਿ ਮੇਰਾ ਨਾਮ ਰਾਮ ਪਾਂਡੇ ਹੈ, ਮੈਂ ਸੀ ਬੀ ਆਈ ਆਫੀਸਰ ਹਾਂ। ਡਾਕਟਰ ਸਾਹਿਬ, ਤੁਹਾਡੀ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਤੁਸੀਂ ਵਧੀਆ ਨਹੀਂ ਲੱਗ ਰਹੇ, ਕਿਉਂਕਿ ਤੁਹਾਡਾ ਇੰਨਾ ਵਧੀਆ ਕਰੈਕਟਰ ਹੈ, ਤੁਸੀਂ ਸ਼ਹਿਰ ਦੇ ਮਸ਼ਹੂਰ ਡਾਕਟਰ ਹੋ। ਤਾਂ ਜਦੋਂ ਡਾਕਟਰ ਸਾਹਿਬ ਇਹ ਗੱਲ ਸੁਣਦੇ ਨੇ ਤਾਂ ਉਹ ਘਬਰਾ ਜਾਂਦੇ ਨੇ, ਇੱਕੇ ਲਖਤ ਉਹ ਡਰ ਜਾਂਦੇ ਨੇ ਤੇ ਕੰਬਣ ਲੱਗ ਜਾਂਦੇ ਨੇ। ਇਸ ਤੋਂ ਬਾਅਦ ਉਹ ਸੀ ਬੀ ਆਈ ਆਫੀਸਰ ਕਹਿੰਦਾ ਕਿ ਤੁਸੀਂ ਡਰੋ ਨਾ, ਦੇਖੋ ਮੇਰੇ ਕੋਲ ਵੀਡੀਓ ਵੀ ਆ ਚੁੱਕੀ ਹੈ ਅਤੇ ਤੁਹਾਡੀ ਕੰਪਲੇਂਟ ਵੀ ਆ ਚੁੱਕੀ ਹੈ, ਇਸ ਲਈ ਮੈਨੂੰ ਕਾਰਵਾਈ ਤਾਂ ਕਰਨੀ ਹੀ ਪਊਗੀ। ਇਸ ਲਈ ਮੈਂ ਨਹੀਂ ਚਾਹੁੰਦਾ ਕਿ ਤੁਹਾਡੇ 'ਤੇ ਕੋਈ ਐਸੀ ਕਾਰਵਾਈ ਹੋਵੇ ਕਿ ਤੁਹਾਡਾ ਜ਼ਿਆਦਾ ਨੁਕਸਾਨ ਹੋ ਜਾਵੇ, ਕਿਉਂਕਿ ਤੁਹਾਡਾ ਸ਼ਹਿਰ ਦੇ ਵਿੱਚ ਨਾਮ ਬਣਿਆ ਹੋਇਆ। ਇਸ ਕਰਕੇ ਮੈਂ ਤੁਹਾਨੂੰ ਇੱਕ ਛੋਟ ਦੇ ਸਕਦਾ ਤਾਂ ਕਿ ਤੁਹਾਡੀ ਵੀਡੀਓ ਆ ਜਿਹੜੀ ਉਹ YouTube 'ਤੇ ਅਪਲੋਡ ਨਾ ਹੋਵੇ। YouTube ਦਾ ਇੱਕ ਅਧਿਕਾਰੀ ਆ ਜਿਸ ਦਾ ਨਾਮ ਸੰਜੇ ਸਿੰਘ ਹੈ, ਮੈਂ ਤੁਹਾਡਾ ਨੰਬਰ ਉਸ ਕੋਲ ਭੇਜ ਦਿੰਦਾ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਮੈਂ ਇਸ ਗੱਲ ਦੇ ਵਿੱਚ ਨਹੀਂ ਆਉਂਦਾ, ਤੁਸੀਂ ਜਿਵੇਂ ਤੁਹਾਡਾ ਨਿਬੜਦਾ ਤੁਸੀਂ ਨਿਬੇੜ ਲਿਓ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਉਸ YouTube ਦੇ ਅਧਿਕਾਰੀ ਦਾ ਫੋਨ ਆਉਂਦਾ ਜਿਸ ਦਾ ਨਾਮ ਸੰਜੇ ਜਾਦਵ ਸੀ। ਇਸ ਤੋਂ ਬਾਅਦ ਉਹ ਡਾਕਟਰ ਸਾਹਿਬ ਨੂੰ ਡਰਾਉਂਦਾ ਧਮਕਾਉਂਦਾ, ਉਹ ਪੈਸਿਆਂ ਦੀ ਮੰਗ ਕਰਦਾ ਅਤੇ ਡਾਕਟਰ ਸਾਹਿਬ ਨੂੰ ਕਹਿੰਦਾ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਹੋ, ਤੁਹਾਡੀ YouTube ਦੇ ਉੱਤੇ ਵੀਡੀਓ ਵਾਇਰਲ ਹੋ ਜਾਣੀ ਸੀ ਜੇਕਰ ਮੈਂ ਨਾ ਹੁੰਦਾ।
ਤਾਂ ਡਾਕਟਰ ਸਾਹਿਬ ਅੱਗੋਂ ਕਹਿੰਦੇ ਨੇ ਵੀ ਚਲੋ ਕੋਈ ਗੱਲ ਨਹੀਂ, ਵੀ ਗਲਤੀ ਹੋ ਗਈ, ਤਾਂ ਹੁਣ ਮੈਨੂੰ ਇਸ ਵਾਸਤੇ ਕੀ ਕਰਨਾ ਪਊਗਾ? ਤਾਂ ਅੱਗੋਂ ਸੰਜੇ ਸਿੰਘ ਕਹਿੰਦਾ ਵੀ ਤੁਹਾਨੂੰ ਤਿੰਨ ਲੱਖ ਰੁਪਈਆ ਜਮ੍ਹਾਂ ਕਰਾਉਣਾ ਪਊਗਾ, ਤਾਂ ਤੁਹਾਡੀ ਇਹ ਵੀਡੀਓ YouTube ਤੇ ਅਪਲੋਡ ਨਹੀਂ ਕੀਤੀ ਜਾਊਗੀ। ਤਾਂ ਡਾਕਟਰ ਸਾਹਿਬ ਆਪਣੇ ਘਰਵਾਲੀ ਦੇ ਖਾਤੇ ਚੋਂ ਤਿੰਨ ਲੱਖ ਰੁਪਈਆ ਟ੍ਰਾਂਸਫਰ ਕਰਵਾ ਦਿੰਦੇ ਨੇ ਅਤੇ ਡਾਕਟਰ ਸਾਹਿਬ ਨੂੰ ਲੱਗਦਾ ਵੀ ਚਲੋ YouTube ਤੇ ਤਾਂ ਹੁਣ ਵੀਡੀਓ ਅਪਲੋਡ ਨਹੀਂ ਹੋਊਗੀ, ਵੀ ਹੋ ਸਕਦਾ ਵੀ ਜਿਹੜੀ ਸਮੱਸਿਆ ਹੈਗੀ ਉਹ ਖਤਮ ਹੋ ਜਾਣੀ ਹੈ। ਪਰ ਡਾਕਟਰ ਸਾਹਿਬ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਮੱਸਿਆ ਹੁਣ ਵਧੂਗੀ। ਇਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਇੱਕ ਕਾਲ ਫੇਰ ਆਉਂਦੀ ਆ, ਤਾਂ ਸੀਬੀਆਈ ਇੰਸਪੈਕਟਰ ਰਾਮ ਪਾਂਡੇ ਕਹਿੰਦਾ ਵੀ ਡਾਕਟਰ ਸਾਹਿਬ ਦੇਖੋ, YouTube ਤੋਂ ਤਾਂ ਆਪਾਂ ਵੀਡੀਓ ਅਪਲੋਡ ਹੋਣ ਤੋਂ ਰੋਕ ਦਿੱਤੀ ਆ, ਪਰ ਹੁਣ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਦੇ ਉੱਤੇ ਵੀ ਕੋਈ ਨਾ ਕੋਈ ਵੀਡੀਓ ਅਪਲੋਡ ਕਰ ਸਕਦਾ। ਇਸ ਕਰਕੇ ਤੁਹਾਨੂੰ ਫੇਸਬੁੱਕ ਅਤੇ ਦੂਜੇ ਐਪਾਂ ਵਾਲਿਆਂ ਨਾਲ ਵੀ ਗੱਲਬਾਤ ਕਰਨੀ ਪਊਗੀ। ਤਾਂ ਡਾਕਟਰ ਸਾਹਿਬ ਫਿਰ ਕਹਿੰਦੇ ਨੇ ਵੀ ਦੱਸੋ ਮੈਨੂੰ ਕੀ ਕਰਨਾ ਪਊਗਾ? ਤਾਂ ਰਾਮ ਪਾਂਡੇ ਕਹਿੰਦੇ ਨੇ ਵੀ ਤੁਸੀਂ ਤਿੰਨ ਲੱਖ ਰੁਪਏ ਇੱਕ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਿਓ ਅਤੇ ਤਿੰਨ ਲੱਖ ਅਠਾਨਵੇਂ ਹਜ਼ਾਰ ਦੂਸਰੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਦਿਓ। ਤਾਂ ਡਾਕਟਰ ਸਾਹਿਬ ਇਸੇ ਤਰੀਕੇ ਨਾਲ ਕਰਦੇ ਨੇ। ਹੁਣ ਚੌਦਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਡਾਕਟਰ ਸਾਹਿਬ ਨੂੰ ਰਾਮ ਪਾਂਡੇ ਦਾ ਫਿਰ ਫੋਨ ਆਉਂਦਾ ਅਤੇ ਡਾਕਟਰ ਸਾਹਿਬ ਨੂੰ ਕਹਿੰਦਾ, ਡਾਕਟਰ ਸਾਹਿਬ ਦੇਖੋ, ਬਾਕੀ ਜਿਹੜੇ ਐਪਸ ਨੇ ਉਹਨਾਂ ਤੇ ਤਾਂ ਆਪਾਂ ਰੋਕ ਦਿੱਤਾ, ਪਰ ਜੇ ਕਿਸੇ ਨੇ ਇਹ ਵੀਡੀਓ ਡਾਊਨਲੋਡ ਕਰਕੇ ਦੁਬਾਰੇ ਕਿਸੇ ਨੇ ਪਾ ਦਿੱਤੀ ਤਾਂ ਤੁਹਾਨੂੰ ਸਮੱਸਿਆ ਖੜ੍ਹੀ ਹੋ ਜਾਊਗੀ। ਮੈਂ ਨਹੀਂ ਚਾਹੁੰਦਾ ਵੀ ਤੁਹਾਨੂੰ ਇਹ ਸਮੱਸਿਆ ਵਾਰ-ਵਾਰ ਆਵੇ, ਇਸ ਕਰਕੇ ਮੈਂ ਚਾਹੁੰਦਾ ਕਿ ਤੁਹਾਡਾ ਪੱਕਾ ਹੱਲ ਹੋ ਜਾਵੇ ਤਾਂ ਤੁਸੀਂ ਵੀ ਸਿਕਿਉਰ ਮਹਿਸੂਸ ਕਰੋਗੇ। ਤਾਂ ਡਾਕਟਰ ਸਾਹਿਬ ਕਹਿੰਦੇ ਨੇ ਠੀਕ ਹੈ ਵੀ, ਪਰ ਮੈਨੂੰ ਕਰਨਾ ਕੀ ਪਊਗਾ? ਤਾਂ ਅੱਗੋਂ ਰਾਮ ਪਾਂਡੇ ਕਹਿੰਦਾ ਵੀ ਤੁਹਾਨੂੰ ਪੱਚੀ ਹਜ਼ਾਰ ਡਾਲਰ, ਜੋ ਕਿ ਯੂ ਐਸ ਏ ਡਾਲਰ ਹੋਣਗੇ, ਉਹ ਤੁਹਾਨੂੰ ਇੱਕ ਸਟਾਮ ਖਰੀਦਣਾ ਪਊਗਾ। ਤਾਂ ਡਾਕਟਰ ਸਾਹਿਬ ਕਹਿੰਦੇ ਠੀਕ ਹੈ ਵੀ ਮੈਨੂੰ ਕਰਨਾ ਕੀ ਪਊਗਾ? ਅੱਗੋਂ ਰਾਮ ਪਾਂਡੇ ਕਹਿੰਦਾ ਤੁਹਾਨੂੰ ਕੁਛ ਨਹੀਂ ਕਰਨਾ ਪੈਣਾ, ਤੁਸੀਂ ਸਿਰਫ ਅਕਾਊਂਟ ਦੇ ਵਿੱਚ ਰਕਮ ਜਮ੍ਹਾਂ ਕਰਵਾਉਣੀ ਆ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਨੇ ਵੀ ਇੰਨੀ ਵੱਡੀ ਰਕਮ ਮੈਂ ਨਹੀਂ ਜਮ੍ਹਾਂ ਕਰਾ ਸਕਦਾ। ਤਾਂ ਅੱਗੋਂ ਰਾਮ ਪਾਂਡੇ ਕਹਿੰਦਾ ਵੀ ਦੇਖੋ ਤੁਸੀਂ ਜਿਵੇਂ ਮਰਜ਼ੀ ਕਰਵਾਓ, ਦੋ ਵਾਰ ਕਰਵਾਓ, ਚਾਰ ਵਾਰ ਕਰਵਾਓ, ਪਰ ਅਕਾਊਂਟ ਦੇ ਵਿੱਚ ਤੁਸੀਂ ਰਕਮ ਆ ਜਿਹੜੀ ਵੀਹ ਲੱਖ ਸੱਤਰ ਹਜ਼ਾਰ ਰੁਪਈਆ ਉਹ ਤੁਸੀਂ ਜਮ੍ਹਾਂ ਕਰਵਾ ਦਿਓ। ਹੁਣ ਚੌਦਾਂ ਅਗਸਤ ਨੂੰ ਵੀਹ ਲੱਖ ਸੱਤਰ ਹਜ਼ਾਰ ਰੁਪਈਆ ਵੀ ਅਕਾਊਂਟ ਦੇ ਵਿੱਚ ਡਾਕਟਰ ਸਾਹਿਬ ਜਮ੍ਹਾਂ ਕਰਵਾ ਦਿੰਦੇ ਨੇ। ਤਾਂ ਇਸ ਤੋਂ ਬਾਅਦ ਆ ਜਾਂਦੀ ਹੈ ਸੋਲਾਂ ਅਗਸਤ। ਸੋਲਾਂ ਅਗਸਤ ਨੂੰ ਡਾਕਟਰ ਸਾਹਿਬ ਤੋਂ ਇੱਕੀ ਲੱਖ ਰੁਪਈਆ ਹੋਰ ਲਿਆ ਜਾਂਦਾ। ਇਸ ਤੋਂ ਬਾਅਦ ਆ ਜਾਂਦੀ ਹੈ ਉੱਨੀ ਅਗਸਤ।
ਉੱਨੀ ਅਗਸਤ ਨੂੰ ਸੀ ਬੀ ਆਈ ਆਫੀਸਰ ਦਾ ਫਿਰ ਫੋਨ ਆਉਂਦਾ ਅਤੇ ਉਹ ਕਹਿੰਦਾ ਵੀ ਮੇਰੇ ਸੀਨੀਅਰ ਅਫਸਰ ਰਾਕੇਸ਼ ਅਸਥਾਨਾ ਜੀ ਕੋਲ ਤੁਹਾਡੀ ਗੱਲਬਾਤ ਪਹੁੰਚ ਚੁੱਕੀ ਹੈ ਅਤੇ ਉਹ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ। ਮੈਂ ਨਹੀਂ ਚਾਹੁੰਦਾ ਵੀ ਤੁਹਾਡੀ ਇਹ ਗੱਲ ਵਿਗੜੇ, ਤਾਂ ਤੁਸੀਂ ਉਹਨਾਂ ਨਾਲ ਜਿਵੇਂ ਮਰਜ਼ੀ ਨਿਬੇੜ ਲਓ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਰਾਕੇਸ਼ ਅਸਥਾਨਾ ਦਾ ਫੋਨ ਆਉਂਦਾ ਅਤੇ ਉਹ ਕਹਿੰਦਾ ਵੀ ਦੇਖੋ, ਤੁਹਾਨੂੰ ਦਸ ਲੱਖ ਰੁਪਈਆ ਦੇਣਾ ਪਊਗਾ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਦਸ ਲੱਖ ਰੁਪਈਆ ਵੀ ਉਹਨਾਂ ਨੂੰ ਦੇ ਦਿੰਦੇ ਨੇ। ਹੁਣ ਡਾਕਟਰ ਸਾਹਿਬ ਘਬਰਾ ਕੇ ਫੋਨ ਆਪਣਾ ਸੁੱਚ ਬੰਦ ਕਰ ਦਿੰਦੇ ਨੇ। ਡਾਕਟਰ ਸਾਹਿਬ ਸੋਚਦੇ ਨੇ ਵੀ ਕਦੇ ਦਸ ਲੱਖ, ਕਦੇ ਵੀਹ ਲੱਖ, ਐਂ ਤਾਂ ਕੰਮ ਲੋਟ ਨਹੀਂ ਆਉਣਾ। ਤਾਂ ਇਸ ਤੋਂ ਬਾਅਦ ਰਾਮ ਪਾਂਡੇ C B I officer doctor ਸਾਹਿਬ ਨੂੰ ਮੈਸੇਜ ਕਰਨ ਲੱਗ ਜਾਂਦਾ ਅਤੇ ਕਹਿੰਦਾ, ਤੁਸੀਂ ਮੈਨੂੰ ਨਹੀਂ ਜਾਣਦੇ, ਤੁਸੀਂ ਜੋ ਅਪਰਾਧ ਕੀਤਾ, ਜਦੋਂ ਮੈਂ ਆਊਂਗਾ ਤੁਹਾਨੂੰ ਹੱਥਕੜੀ ਪੂਰੇ ਸ਼ਹਿਰ ਦੇ ਸਾਹਮਣੇ ਲਾ ਕੇ ਲੈ ਕੇ ਜਾਊਂਗਾ ਅਤੇ ਲੋਕ ਤੁਹਾਡੇ ਤੋਂ ਪੁੱਛਣਗੇ ਵੀ ਤੁਸੀਂ ਐਸਾ ਕੀ ਕ੍ਰਾਈਮ ਕਰ ਦਿੱਤਾ, ਤਾਂ ਫਿਰ ਤੁਸੀਂ ਦੱਸੋਗੇ ਕਿ ਮੇਰੀ ਅਸ਼ਲੀਲ ਵੀਡੀਓ ਵਾਇਰਲ ਹੋ ਗਈ ਹੈ। ਤਾਂ ਤੁਸੀਂ ਸੋਚੋ ਵੀ ਤੁਹਾਡੀ ਇੱਜ਼ਤ ਦਾ ਕੀ ਹੋਊਗਾ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਨੇ ਕਿ ਮੈਨੂੰ ਕੀ ਕਰਨਾ ਪਊਗਾ। ਤਾਂ ਡਾਕਟਰ ਸਾਹਿਬ ਤੋਂ ਫਿਰ ਪੈਸਿਆਂ ਦੀ ਡਿਮਾਂਡ ਹੁੰਦੀ ਹੈ। ਡਾਕਟਰ ਸਾਹਿਬ ਉਹ ਦਿਨ ਵੀ ਪੂਰੇ ਪੈਸੇ ਤਾਂ ਨਹੀਂ ਪਾਉਂਦੇ, ਪਰ ਤਿੰਨ ਲੱਖ ਰੁਪਈਆ ਫਿਰ ਟਰਾਂਸਫਰ ਕਰ ਦਿੰਦੇ ਨੇ। ਹੁਣ ਬਾਈ ਅਗਸਤ ਨੂੰ ਵੀ ਦਸ ਲੱਖ ਰੁਪਈਆ ਫਿਰ ਡਾਕਟਰ ਸਾਹਿਬ ਨੂੰ ਡਰਾ ਧਮਕਾ ਕੇ ਲੈ ਲਿਆ ਜਾਂਦਾ। ਇਸ ਤੋਂ ਬਾਅਦ ਆਉਂਦੀ ਹੈ ਤੇਈ ਅਗਸਤ। ਤੇਈ ਅਗਸਤ ਨੂੰ ਫਿਰ ਡਾਕਟਰ ਸਾਹਿਬ ਤੋਂ ਪੰਦਰਾਂ ਲੱਖ ਰੁਪਏ ਦੀ ਡਿਮਾਂਡ ਕੀਤੀ ਜਾਂਦੀ ਹੈ ਅਤੇ ਡਾਕਟਰ ਸਾਹਿਬ ਵਿਚਾਰੇ ਕਰਨ ਤਾਂ ਹੁਣ ਕੀ ਕਰਨ, ਕਿਉਂਕਿ ਫਸੇ ਹੋਏ ਸੀ, ਇਸ ਕਰਕੇ ਉਹਨਾਂ ਨੂੰ ਪੰਦਰਾਂ ਲੱਖ ਰੁਪਈਆ ਵੀ ਦੇਣਾ ਪੈਂਦਾ। ਹੁਣ ਡਾਕਟਰ ਸਾਹਿਬ ਨੂੰ ਲੱਗਿਆ ਕਿ ਸਾਰੀ ਪ੍ਰੋਬਲਮ ਖਤਮ ਹੋ ਚੁੱਕੀ ਹੈ, ਸਭ ਨੂੰ ਪੈਸੇ ਦੇ ਦਿੱਤੇ ਨੇ, ਪਰ ਸਤਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਫੋਨ ਫੇਰ ਆਉਂਦਾ ਡਾਕਟਰ ਸਾਹਿਬ ਕੋਲ। ਤਾਂ ਡਾਕਟਰ ਸਾਹਿਬ ਨੂੰ ਦੱਸਿਆ ਜਾਂਦਾ ਕਿ ਜਿਸ ਕੁੜੀ ਨਾਲ ਤੁਸੀਂ ਫੋਨ 'ਤੇ ਗੱਲਬਾਤ ਕੀਤੀ ਸੀ, ਉਸ ਕੁੜੀ ਨੇ ਸੁਸਾਈਡ ਕਰ ਲਈ ਹੈ। ਅਤੇ ਡਾਕਟਰ ਸਾਹਿਬ ਕਹਿੰਦੇ ਆ, ਫਿਰ ਮੈਂ ਕੀ ਕਰਾਂ? ਉਹ ਦੱਸਦੇ ਨੇ ਕਿ ਉਸ ਲੜਕੀ ਨੇ ਜਦੋਂ ਸੁਸਾਈਡ ਕੀਤੀ ਹੈ ਤਾਂ ਉਸ ਟਾਈਮ ਉਹਨਾਂ ਨੇ ਇੱਕ ਨੋਟਿਸ ਲਿਖਿਆ ਸੀ, ਜਿਸ ਨੋਟਿਸ ਦੇ ਉੱਤੇ ਤੁਹਾਡਾ ਨਾਮ ਅਤੇ ਪਤਾ ਲਿਖਿਆ ਸੀ। ਤਾਂ ਡਾਕਟਰ ਸਾਹਿਬ ਇਸ ਤੋਂ ਬਾਅਦ ਘਬਰਾ ਜਾਂਦੇ ਨੇ ਤੇ ਕਹਿ ਦਿੰਦੇ ਨੇ ਵੀ ਮੈਨੂੰ ਬਚਾ ਲਓ, ਜਿਵੇਂ ਮਰਜ਼ੀ ਕਰਕੇ ਬਚਾ ਲਓ। ਤਾਂ ਫਿਰ ਉਹ ਸੀ ਬੀ ਆਈ ਆਫੀਸਰ ਕਹਿੰਦਾ ਵੀ ਤੁਸੀਂ ਟੈਨਸ਼ਨ ਨਾ ਲਓ, ਮੈਂ ਉਸ ਕੁੜੀ ਦੇ ਪਰਿਵਾਰ ਨਾਲ ਪਹਿਲਾਂ ਹੀ ਗੱਲ ਕਰ ਚੁੱਕਿਆ, ਉਹ ਤੀਹ ਲੱਖ ਰੁਪਏ 'ਚ ਮੰਨ ਗਏ ਨੇ, ਇਸ ਕਰਕੇ ਤੁਸੀਂ ਤੀਹ ਲੱਖ ਰੁਪਇਆ ਦੇ ਦਿਓ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਤੀਹ ਲੱਖ ਰੁਪਇਆ ਵੀ ਉਹਨਾਂ ਨੂੰ ਦੇ ਦਿੰਦੇ ਨੇ। ਹੁਣ ਡਾਕਟਰ ਸਾਹਿਬ ਸੋਚਦੇ ਨੇ ਕਿ ਚਲੋ ਸਾਰਾ ਕੁਝ ਨਿਬੜ ਗਿਆ, ਪੁਲਿਸ ਨੂੰ ਵੀ ਦੇਤੇ ਪੈਸੇ, ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਪੈਸੇ ਦੇਤੇ, ਲੜਕੀ ਦੇ ਘਰਦਿਆਂ ਨੂੰ ਵੀ ਪੈਸੇ ਦੇਤੇ। ਤਾਂ ਡਾਕਟਰ ਸਾਹਿਬ ਨੂੰ ਇਹ ਨਹੀਂ ਸੀ ਪਤਾ ਵੀ ਹਲੇ ਜਾਲ ਹੋਰ ਵੀ ਹੈਗਾ। ਇਸ ਤੋਂ ਬਾਅਦ ਇਹ ਮਾਮਲਾ ਕੋਰਟ ਦੇ ਵਿੱਚ ਪਹੁੰਚ ਜਾਂਦਾ ਤੇ ਹੁਣ ਜੱਜ ਸਾਹਿਬ ਦਾ ਫੋਨ ਆਉਂਦਾ ਅਤੇ ਜੱਜ ਸਾਹਿਬ ਉਹਨਾਂ ਤੋਂ ਪੰਦਰਾਂ ਲੱਖ ਰੁਪਏ ਦੀ ਡਿਮਾਂਡ ਕਰਦੇ ਨੇ।
ਡਾਕਟਰ ਸਾਹਿਬ ਪੰਦਰਾਂ ਲੱਖ ਰੁਪਇਆ ਵੀ ਦੇ ਦਿੰਦੇ ਨੇ। ਥੋੜ੍ਹੇ ਟਾਈਮ ਬਾਅਦ ਡਾਕਟਰ ਸਾਹਿਬ ਨੂੰ ਇੱਕ ਫੋਨ ਕਾਲ ਹੋਰ ਆਉਂਦੀ ਹੈ। ਜੱਜ ਸਾਹਿਬ ਕਹਿੰਦੇ ਨੇ, ਡਾਕਟਰ ਸਾਹਿਬ ਵੀ ਤੁਹਾਡਾ ਮਸਲਾ ਜਿਹੜਾ ਉਹ ਬਹੁਤ ਗੰਭੀਰ ਹੈ, ਇਸ ਕਰਕੇ ਪੰਦਰਾਂ ਲੱਖ ਰੁਪਏ ਨਾਲ ਨਹੀਂ ਸਰਨਾ, ਤੁਹਾਨੂੰ ਇੱਕ ਕਰੋੜ ਰੁਪਈਆ ਦੇਣਾ ਪਊਗਾ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਨੇ ਵੀ ਦੇਖੋ, ਮੇਰੇ ਕੋਲ ਕੋਈ ਨਹੀਂ ਪੈਸਾ ਬਚਿਆ, ਮੇਰੇ ਕੋਲ ਜਿੰਨੀ ਪੂੰਜੀ ਸੀ ਇੱਕ ਕਰੋੜ ਚੌਂਤੀ ਲੱਖ ਪੈਂਹਠ ਹਜ਼ਾਰ ਰੁਪਈਆ, ਉਹ ਮੈਂ ਤੁਹਾਨੂੰ ਦੇ ਚੁੱਕਿਆ। ਤਾਂ ਇਸ ਤੋਂ ਬਾਅਦ ਡਾਕਟਰ ਸਾਹਿਬ ਰੋਣ ਲੱਗ ਜਾਂਦੇ ਨੇ ਅਤੇ ਜਿਹੜਾ ਅੱਗੋਂ ਅਫਸਰ ਗੱਲ ਕਰ ਰਿਹਾ ਸੀ ਉਹ ਇਹ ਗੱਲ ਕਹਿੰਦਾ, ਰੋਣ ਦਾ ਕੋਈ ਫਾਇਦਾ ਨਹੀਂ, ਤੁਹਾਨੂੰ ਪੈਸੇ ਦੇਣੇ ਹੀ ਪੈਣਗੇ। ਇਹ ਸਾਰੀ ਗੱਲਬਾਤ ਫਿਰ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਡਾਕਟਰ ਸਾਹਿਬ ਆਪਣੇ ਹੀ ਡਿਪਾਰਟਮੈਂਟ ਦੇ ਕਿਸੇ ਬੰਦੇ ਨਾਲ ਕਰਦਾ ਅਤੇ ਉਹਨੂੰ ਸਾਰੀ ਕਹਾਣੀ ਦੱਸਦਾ ਅਤੇ ਕਹਿੰਦਾ ਵੀ ਯਾਰ, ਮੈਂ ਇਸ ਪ੍ਰੋਬਲਮ ਦੇ ਵਿੱਚ ਫਸ ਗਿਆ, ਵੀ ਹੁਣ ਮੈਂ ਕਰਾਂ ਤਾਂ ਕਰਾਂ ਕੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਅੱਗੋਂ ਉਹ ਬੰਦਾ ਕਹਿੰਦਾ ਵੀ ਡਾਕਟਰ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਵੀ ਤੁਸੀਂ ਕਿਸੇ ਕ੍ਰਾਈਮ ਠੱਗ ਦੇ ਡਿੱਕੇ ਚੜ੍ਹ ਗਏ, ਤੁਹਾਡੇ ਨਾਲ ਠੱਗੀ ਹੋ ਚੁੱਕੀ ਹੈ, ਤੁਸੀਂ ਲਗਾਤਾਰ ਉਹਨਾਂ ਨੂੰ ਪੈਸੇ ਦਿੰਦੇ ਗਏ, ਉਹ ਤੁਹਾਨੂੰ ਆਪਣੇ ਜਾਲ 'ਚ ਫਸਾਉਂਦੇ ਰਹੇ। ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਾਈਬਰ ਕ੍ਰਾਈਮ ਪੋਰਟਲ ਤੇ ਜਾ ਕੇ ਆਪਣੀ ਇੱਕ ਐਫ ਆਰ ਆਈ ਦਰਜ ਕਰਾਉਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਜਾਂਚ ਕਰਦੀ ਹੈ। ਜਾਂਚ ਤੋਂ ਬਾਅਦ ਜਿਸ ਵਿਅਕਤੀ ਨੂੰ ਫੜਿਆ ਜਾਂਦਾ ਉਹ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵਿਅਕਤੀ ਨਹੀਂ ਹੈਗਾ ਸੀ। ਤਾਂ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਆਪਣਾ ਕਸੂਰ ਮੰਨ ਵੀ ਜਾਂਦਾ। ਇਸ ਤੋਂ ਬਾਅਦ ਪੁਲਿਸ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਦੀ ਹੈ ਤੇ ਜੇਲ੍ਹ ਭੇਜ ਦਿੰਦੀ ਹੈ। ਥੋੜ੍ਹੇ ਟਾਈਮ ਬਾਅਦ ਉਹ ਆਪਣੀ ਇੱਕ ਕੋਰਟ ਦੇ ਵਿੱਚ ਜ਼ਮਾਨਤ ਵਾਸਤੇ ਅਰਜ਼ੀ ਵੀ ਲਾਉਂਦਾ, ਪਰ ਕੋਰਟ ਦੇ ਵਿੱਚ ਜਿਹੜਾ ਡਾਕਟਰ ਸਾਹਿਬ ਵੱਲੋਂ ਵਕੀਲ ਕੀਤਾ ਗਿਆ ਸੀ ਉਹ ਉੱਥੇ ਜਦੋਂ ਦਲੀਲ ਦਿੰਦਾ, ਕਿਉਂਕਿ ਉਸ ਦੋਸ਼ੀ ਦੀ ਪਤਨੀ ਇਹ ਕਹਿੰਦੀ ਹੈ, ਮੇਰਾ ਅੱਠ ਸਾਲ ਦਾ ਬੱਚਾ, ਮੈਂ ਤੇ ਮੇਰਾ ਬੱਚਾ ਬੇਕਸੂਰ ਹਾਂ, ਇਹ ਜਿਹੜਾ ਕੰਮ ਕੀਤਾ ਇਹ ਮੇਰੇ ਪਤੀ ਨੇ ਕੀਤਾ, ਇਸ ਕਰਕੇ ਮੈਨੂੰ ਜ਼ਮਾਨਤ ਦਿੱਤੀ ਜਾਵੇ। ਪਰ ਵਕੀਲ ਸਾਹਿਬ ਜਦੋਂ ਆਪਣੀ ਦਲੀਲ ਪੇਸ਼ ਕਰਦੇ ਨੇ, ਉਹ ਜੱਜ ਸਾਹਿਬ ਨੂੰ ਕਹਿੰਦੇ ਨੇ ਵੀ ਕੱਲ੍ਹ ਨੂੰ ਇਹ ਬਾਹਰ ਜਾ ਕੇ ਐਵੀਡੈਂਸ ਬਦਲਣ ਦੀ ਕੋਸ਼ਿਸ਼ ਕਰੂਗੀ, ਇਸ ਕਰਕੇ ਇਸ ਨੂੰ ਪਰੋਲ ਨਾ ਦਿੱਤੀ ਜਾਵੇ। ਤਾਂ ਕੋਰਟ ਉਸਦੀ ਅਰਜ਼ੀ ਨੂੰ ਖਾਰਜ ਕਰ ਦਿੰਦਾ ਹੈ। ਦੋਸਤੋ, ਇਸ ਕਹਾਣੀ ਤੋਂ ਆਪਾਂ ਇਹ ਜ਼ਰੂਰ ਸਿੱਖ ਸਕਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ, ਜਿਵੇਂ ਕਿ ਡਾਕਟਰ ਸਾਹਿਬ ਨਾਲ ਇਹ ਠੱਗੀ ਹੋਈ। ਇਸ ਕਰਕੇ ਸੋਸ਼ਲ ਮੀਡੀਆ ਤੇ ਆਉਣ ਵਾਲੀਆਂ ਕਾਲਾਂ ਤੋਂ ਸੁਚੇਤ ਰਹੋ। ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।